ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਦੁਪਹਿਰ ਤੋਂ ਸ਼ਾਮ ਦੇ ਕੀ ਹਾਲਾਤ ਨੇ, ਤੇ ਨਾਲ ਦੀ ਨਾਲ ਦੇਖਾਂਗੇ ਚੱਕਰਵਾਤੀ ਮਾਹੌਲ ਜਿਹੜਾ ਬਣਿਆ ਹੋਇਆ ਪੰਜਾਬ ਦੇ ਨੇੜੇ ਤੇੜੇ, ਇੱਕ ਤੂਫਾਨ ਦਾ ਰੂਪ ਦਾ ਲੈ ਰਿਹਾ ਜੀ, ਉਹਦਾ ਕੀ ਅਸਰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਸਾਰੀ ਜਾਣਕਾਰੀ ਦੇਵਾਂਗੇ, ਮੌਸਮ ਦੇ ਆਉਂਦੇ 3-4 ਘੰਟੇ ਦੀ ਅੱਪਡੇਟ ਦੇਵਾਂਗੇ ਜੀ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਤੁਸੀਂ ਦੇਖ ਸਕਦੇ ਹੋ ਚੱਕਰਵਾਤੀ ਸਿਸਟਮ ਹੁਣ ਪੰਜਾਬ ਦੇ ਪੂਰਬੀ ਹਿੱਸੇ ਵਿੱਚ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਇਸ ਟਾਈਮ ਸਾਨੂੰ ਪਟਿਆਲਾ ਜ਼ਿਲ੍ਹਾ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਅਤੇ ਰੂਪਨਗਰ ਵਿੱਚ ਇਸ ਟਾਈਮ ਸਰਗਰਮ ਦਿਖਾਈ ਦੇ ਰਿਹਾ। ਇਹ ਇੱਕ ਸਲੋਅ ਤਰੀਕੇ ਦਾ ਕਹਿ ਲਈਏ ਜਾਂ ਫਿਰ ਹੌਲੀ ਤਰੀਕੇ ਦਾ ਤੂਫਾਨ ਹੈ, ਜਿਹੜਾ ਕਿ ਚੱਕਰਵਾਤੀ ਰੂਪ ਵਿੱਚ ਚੱਲਦਾ ਹੈ ਤੇ ਇਸ ਦਾ ਅਸਰ ਸ਼ਾਮ ਵੇਲੇ ਤੱਕ ਇਹਨਾਂ ਤਿੰਨ ਚਾਰ ਜ਼ਿਲ੍ਹਿਆਂ ਵਿੱਚ ਹੀ ਬਣਿਆ ਰਹੇਗਾ। ਹਵਾ ਆਪਾਂ ਦੇਖੀਏ ਤਾਂ ਹਵਾ ਲਗਾਤਾਰ 20 ਤੋਂ 15 ਕਿਲੋਮੀਟਰ ਦੀ ਸਪੀਡ ਦੇ ਵਿਚਕਾਰ ਚੱਲ ਰਹੀ ਹੈ। ਬੱਦਲਵਾਈ ਦਾ ਮਾਹੌਲ ਹੈ, ਕਿਣਮਣ ਕਣੀ ਵੀ ਇਹਨਾਂ ਇਲਾਕੇ ਵਿੱਚ ਦੇਖਣ ਨੂੰ ਮਿਲ ਰਹੀ ਹੈ ਜੀ। ਕਾਲੇ ਬੱਦਲ ਛਾ ਚੁੱਕੇ ਨੇ ਤੇ ਇਸੇ ਤਰੀਕੇ ਦਾ ਮਾਹੌਲ ਬਣੇ ਰਹਿਣ ਕਾਰਨ ਇਹਨਾਂ ਇਲਾਕਿਆਂ ਦੇ ਵਿੱਚ ਤਾਪਮਾਨ ਜਿਹੜਾ 2 ਤੋਂ 3 ਡਿਗਰੀ ਘਟਦਾ ਹੋਇਆ ਦਿਖਾਈ ਦੇ ਰਿਹਾ। ਪਰ ਬਾਕੀ ਪੰਜਾਬ ਦੀ ਗੱਲ ਕਰੀਏ, ਮੌਸਮ ਸਾਫ਼ ਹੈ ਜੀ, ਲਗਾਤਾਰ ਧੁੱਪ ਪੈ ਰਹੀ ਹੈ, ਗਰਮੀ ਵਿੱਚ ਵਾਧਾ ਹੈ ਤੇ ਤਾਪਮਾਨ ਜਿਹੜੇ ਦਿਨ ਦੇ ਨੇ ਉਹ 30 ਤੋਂ ਲੈ ਕੇ 34 ਡਿਗਰੀ ਤੱਕ ਬਣੇ ਹੋਏ ਨੇ। ਪਰ ਆਪਾਂ ਗੱਲ ਕਰੀਏ ਚੱਕਰਵਾਤੀ ਤੂਫਾਨ ਦੀ, ਤਾਂ ਇਸ ਦਾ ਅਸਰ ਸਾਨੂੰ ਸ਼ਾਮ 6-7 ਵਜੇ ਤੱਕ ਇਸੇ ਤਰੀਕੇ ਨਾਲ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ ਇਹ ਮਾਹੌਲ ਜਿਹੜਾ ਹੈ ਅੱਗੇ ਵਧਣ ਤੋਂ ਹਜੇ ਕੋਈ ਇਸ ਦੀ ਉਮੀਦ ਨਹੀਂ ਦਿਖਾਈ ਦੇ ਰਹੀ। ਇਹ ਸਿਸਟਮ ਆਉਂਦੇ 2-3 ਘੰਟੇ ਤੱਕ ਇਸੇ ਤਰੀਕੇ ਨਾਲ ਬਣਿਆ ਰਹੇਗਾ। ਬਾਕੀ ਜੋ ਵੀ ਅੱਪਡੇਟ ਹੋਵੇਗੀ, ਚੈਨਲ ਤੇ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ Weather Update Today ਤੇ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ।